Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਅੱਜ ਧੰਨ ਧੰਨ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਮੁਬਾਰਕਾਂ ਜੀ। ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦਿਆਂ ਅੱਜ ਗੁਰਿੰਦਰ ਸਿੰਘ ਜੀ ਦੇ ਪਰਿਵਾਰ ਵੱਲੋਂ, ਈਸਾਪੁਰ ਲੰਡਾ ਦੇ ਪਰਿਵਾਰ ਵੱਲੋਂ ਗੁਰੂ ਕੇ ਲੰਗਰਾਂ ਦੀ ਸੇਵਾ ਕਰਵਾਈ ਗਈ ਆ, ਪ੍ਰਸ਼ਾਦੇ ਦੀ ਸੇਵਾ ਕਰਵਾਈ ਗਈ ਆ। ਬਹੁਤ ਬਹੁਤ ਧੰਨਵਾਦ ਆ ਗੁਰਿੰਦਰ ਸਿੰਘ ਜੀ, ਸ਼ੁਕਰੀਆ ਤੁਹਾਡਾ। Waheguru ਸੱਚੇ ਪਾਤਸ਼ਾਹ ਪਰਿਵਾਰ ਨੂੰ ਚੜ੍ਹਦੀਆਂ ਕਲਾਂ, ਤੰਦਰੁਸਤੀਆਂ ਬਖਸ਼ਣ, ਤਰੱਕੀਆਂ ਬਖਸ਼ਣ। ਤੇ ਜਿਵੇਂ ਗੁਰੂ ਕੇ ਲੰਗਰ ਤਿਆਰ ਨੇ, ਹੁਣ ਪ੍ਰਸ਼ਾਦਾ ਸਾਰੀ ਸੰਗਤ ਗੁਰੂ ਮਹਾਰਾਜ ਦਾ ਸ਼ੁਕਰਾਨਾ ਕਰਕੇ, ਅਰਦਾਸ ਕਰਕੇ ਛਕਣਗੇ। ਤੇ ਸਾਡੇ ਸੇਵਾਦਾਰ ਵਲੰਟੀਅਰ ਸਾਰੇ ਵੀਰਾਂ ਨੂੰ ਮੇਰੀ ਬੇਨਤੀ ਆ ਵੀ ਆਪਣੇ ਅੱਗੇ ਜਿਵੇਂ ਗਰੁੱਪ ਬਣਾਉਂਦੇ ਹੁੰਦੇ ਆ, ਪੰਜ ਪੰਜ ਮੈਂਬਰਾਂ ਦੇ ਗਰੁੱਪ ਬਣਾ ਲਓ, ਅੱਗੇ ਲਿਆਓ ਚੱਕ ਕੇ ਬਾਲਟੀਆਂ ਲੱਗੋ ਤੇ ਆਪਾਂ ਪ੍ਰਸ਼ਾਦਾ ਛਕਾਉਣਾ ਸ਼ੁਰੂ ਕਰੀਏ। ਤੇ ਤੁਹਾਨੂੰ ਵੀ ਸਾਰੀ ਸੰਗਤ ਨੂੰ ਬਹੁਤ ਬਹੁਤ ਮੁਬਾਰਕਾਂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੀਆਂ। ਤੇ ਸਾਡੇ supneya da ghar ਦੇ ਸਾਰੇ ਮੈਂਬਰਾਂ ਵੱਲੋਂ ਵੀ ਤੁਹਾਨੂੰ ਮੁਬਾਰਕਾਂ। ਅਰਦਾਸ ਕਰਿਓ ਸੱਚੇ ਪਾਤਸ਼ਾਹ waheguru ਜੀ ਕਿਰਪਾ ਕਰਨ, ਮਨੁੱਖਤਾ ਦੀ ਸੇਵਾ ਪਰਿਵਾਰ ਦੇ ਸਾਰੇ ਮੈਂਬਰ ਚੜ੍ਹਦੀ ਕਲਾ ਵਿੱਚ ਰਹਿਣ, ਤੰਦਰੁਸਤ ਰਹਿਣ, ਖੁਸ਼ ਰਹਿਣ। ਔਰ ਸਾਡੇ ਪਰਿਵਾਰ ਦੀਆਂ ਜਿਹੜੀਆਂ ਦੁੱਖ ਤਕਲੀਫਾਂ ਸਮੱਸਿਆਵਾਂ ਤੁਸੀਂ ਦੇਖਦੇ ਹੋ, ਸੁਣਦੇ ਹੋ ਸੋਸ਼ਲ ਮੀਡੀਆ ਰਾਹੀਂ, ਉਹਨਾਂ ਨੂੰ ਆਪਾਂ ਮਹਿਸੂਸ ਵੀ ਜ਼ਰੂਰ ਕਰਿਆ ਕਰੀਏ, ਕਿਉਂਕਿ ਇਸ ਤਰ੍ਹਾਂ ਦੇ ਘਰ ਬਣਨੇ ਜਾਂ ਇਸ ਤਰ੍ਹਾਂ ਦੇ ਬਾਪੂ ਬਜ਼ੁਰਗਾਂ ਦੇ ਵਾਸਤੇ ਇਦਾਂ ਦੀ ਜ਼ਿੰਦਗੀ ਡਿਜ਼ਰਵ ਨਹੀਂ ਕਰਦੀ ਜਿੱਦਾਂ ਦੇ ਹਾਲਾਤਾਂ 'ਚ ਅਸੀਂ ਲੈ ਕੇ ਆਉਂਦੇ। ਕੱਲ ਪਰਸੋਂ ਰਾਤ ਨੂੰ ਅਸੀਂ ਇੱਕ ਬਠਿੰਡੇ ਤੋਂ ਮਾਂ ਨੂੰ ਲੈ ਕੇ ਆਏ ਆ। ਉਹ ਮਾਂ ਘਰ ਦੇ ਵਿੱਚ ਪਈ ਢਾਈ ਮਹੀਨੇ ਹੋ ਗਏ ਸੀ, ਇੱਕ ਪਾਸੇ ਹੀ ਪਾਸਾ ਵੀ ਨਹੀਂ ਸੀ ਬਦਲ ਹੋ ਰਿਹਾ, ਪਈ ਸੀ, ਸਾਰੀ ਇੱਕ ਸਾਈਡ ਉਹਦੀ ਗਲ ਗਈ ਵਿਚਾਰੀ ਦੀ, ਕੀੜੇ ਪੈ ਗਏ, ਪੂਰੀ ਬਾਡੀ ਉਹਦੀ ਇੱਕ ਸਾਈਡ ਤੋਂ ਕੀੜੇ ਖਾਈ ਜਾਂਦੇ ਸੀ। ਰਿਸ਼ਤੇਦਾਰ, ਭੈਣ ਭਰਾ, ਆਂਢ ਗੁਆਂਢ ਸਭ ਉੱਥੇ ਸੀ, ਪਰ ਕੋਈ ਵੀ ਉਹਦੀ ਮਦਦ ਲਈ ਅੱਗੇ ਨਹੀਂ ਸੀ ਆਉਂਦਾ। ਧੰਨਵਾਦ ਆ ਉੱਥੇ ਮੁੰਡਾ ਦੀਪਕ ਸੀ ਇੱਕ, ਉਹਦਾ ਤੇ ਆਸ-ਪਾਸ ਦੇ ਕੁਝ ਦੋ ਚਾਰ ਭੈਣਾਂ ਦਾ, ਜਿਨ੍ਹਾਂ ਨੇ ਉਹਨੂੰ ਅੰਦਰੋਂ ਕੱਢਿਆ, ਕੱਢ ਕੇ ਸਾਫ਼ ਕੀਤਾ ਔਰ ਸਾਨੂੰ ਵੀਡੀਓ ਬਣਾ ਕੇ ਭੇਜੀ ਤੇ ਅਸੀਂ ਉੱਥੋਂ ਉਸ ਮਾਂ ਨੂੰ ਲੈ ਕੇ ਆਏ।
ਅੱਜ ਸਾਡੇ ਸਮਾਜ ਦੇ ਵਿੱਚ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਤਸਵੀਰਾਂ ਦੇਖਣ ਨੂੰ ਮਿਲਦੀਆਂ, ਜਿੱਥੇ ਸਾਡੇ ਬਾਪੂ ਬਜ਼ੁਰਗ, ਸਾਡੀਆਂ ਮਾਵਾਂ, ਸਾਡੀਆਂ ਭੈਣਾਂ ਨਰਕ ਵਰਗੇ ਹਾਲਾਤਾਂ 'ਚ ਜੀਵਨ ਕੱਟਣ ਲਈ ਮਜਬੂਰ ਨੇ ਤੇ ਲੋਕ, ਰਿਸ਼ਤੇਦਾਰ, ਭੈਣ ਭਰਾ ਸਿਰਫ ਬਸ ਇੱਕ ਮੂਕ ਦਰਸ਼ਨ ਬਣ ਕੇ ਦੇਖ ਰਹੇ ਨੇ। ਕੋਈ ਫਰਕ ਨਹੀਂ ਪੈਂਦਾ, ਕੋਈ ਮਰੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ, ਜਿੱਥੇ ਮਰਜ਼ੀ ਜਾਵੇ ਦੁਨੀਆ, ਸਾਨੂੰ ਆਪਦੇ ਤੇ ਕਰੀ ਮਤਲਬ ਆ ਬਸ। ਅੱਜ ਸਾਡੇ ਪਰਿਵਾਰ ਦੇ ਇਹ ਨਿੱਕੇ ਨਿੱਕੇ ਬੱਚੇ ਜਿਵੇਂ ਤੁਸੀਂ ਦੇਖਦੇ ਹੋ, ਆ ਗਿਆ ਆ ਗਿਆ ਆ ਗਿਆ ਸੁੱਖੂ। ਹਾਂ ਵੀ ਸੁੱਖੂ, ਕਿਵੇਂ ਆ? ਠੀਕ ਆ? ਸੁੱਖੂ ਢਿੱਲਾ ਹੋ ਗਿਆ ਸੀ ਥੋੜਾ ਜਿਹਾ ਜੀ, ਹੁਣ ਤਾਂ ਠੀਕ ਆ ਸਾਡਾ ਸੁੱਖੂ। ਸੁੱਖੂ ਬਿਮਾਰ ਹੋ ਗਿਆ ਸੀਗਾ। ਤੇ ਇੱਧਰ ਲੱਕੀ ਪ੍ਰਧਾਨ, ਪ੍ਰਧਾਨ ਕਿਵੇਂ ਆ? ਠੀਕ ਆ? ਕੌਣ ਆ ਤੂੰ? ਲੱਕੀ ਪ੍ਰਧਾਨ। ਹਾਂ ਠੀਕ ਆ। ਹਾਂ, ਰੇਡੂਆ ਚੱਲੀ ਜਾਂਦਾ। ਲੱਕੀ ਦੀ ਜੇਬ ਦੇ ਵਿੱਚ ਪਾਠ ਚੱਲਦਾ ਜੀ, ਰੇਡੀਓ ਜੇਬ 'ਚ ਆ, ਗੁਰਬਾਣੀ ਸੁਣਦਾ ਰਹਿੰਦਾ। ਹਾਂ ਵੀ ਵਿੱਕੀ, ਕਿਵੇਂ ਆ? ਇਹ ਸਾਡਾ ਵਿੱਕੀ ਆ ਜੀ। ਹਾਂ ਵਿੱਕੀ, ਕਿਵੇਂ ਆ? ਠੀਕ ਆ। ਤੇ ਇਹਨਾਂ ਬੱਚਿਆਂ ਨੂੰ ਸੱਚੇ ਪਾਤਸ਼ਾਹ waheguru ਨੇ supneya da ghar ਦਾ ਹਿੱਸਾ ਬਣਾਇਆ ਤੇ ਸਾਨੂੰ ਇਹਨਾਂ ਦੇ ਮਾਂ-ਬਾਪ ਬਣਨ ਦਾ ਮੌਕਾ ਦਿੱਤਾ। ਹਾਂ ਹਾਂ ਕਿਵੇਂ? ਉਹ ਲਾਲੂ ਚੱਕ ਲਿਆ, ਚੱਕ ਲਿਆ, ਚੱਕ ਲਿਆ ਲਾਲੂ ਨੂੰ। ਇਹ ਲਾਲੂ ਨੇ ਜੱਫੀ ਪਾਉਣੀ ਹੀ ਪਾਉਣੀ ਹੈ। ਕਿਵੇਂ ਆ ਲਾਲੂ? ਨਵਦੀਪ ਸਿੰਘ ਕਿਵੇਂ ਆ? ਹਾਂ ਕੀ ਆ? ਹਾਂ ਚੱਲੀਏ ਬਾਹਰ, ਗੇੜਾ ਕੱਢ ਕੇ ਆਈਏ। ਹਾਂ ਚੱਲਾਂਗੇ। ਉੱਪਰ ਜਾਣਾ? ਉੱਪਰ ਹਾਂ, ਸਕੂਲੇ ਜਾਣਾ? ਸਕੂਲੇ ਹਾਂ, ਸ਼ਹਿਰ ਗੇੜਾ ਕੱਢ ਕੇ ਆਉਣਾ। ਹਾਂ ਕੀ ਕਹਿੰਦਾ ਮੰਮੀ? ਅੱਛਾ ਅੱਛਾ, ਕੋਈ ਨਹੀਂ, ਚੱਲਾਂਗੇ ਆਪਾਂ ਲਾਲੂ, ਚੱਲਾਂਗੇ ਚੱਲਾਂਗੇ ਚੱਲਾਂਗੇ। ਰੇੜੂਆ ਵੀ ਦੇਵਾਂਗੇ ਤੈਨੂੰ ਇੱਕ, ਠੀਕ ਹੈ। ਇਹ ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ। ਇਹਨਾਂ ਰੱਬ ਵਰਗੇ ਬੱਚਿਆਂ ਦੀ ਸੇਵਾ ਬਖਸ਼ੀ ਹੈ ਸਾਨੂੰ, ਸੱਚੇ ਪਾਤਸ਼ਾਹ ਕਿਰਪਾ ਕਰਨ ਅਸੀਂ ਇਹਨਾਂ ਦੇ ਆਪਣੇ ਬਣ ਸਕੀਏ। ਦੋ ਮਿੰਟ ਬਹਿ ਜਾਓ ਵੀਰੇ। ਤੇ ਅੱਜ ਜਿੱਥੇ ਐਤਵਾਰ ਦਾ ਦਿਹਾੜਾ ਵਾ, ਉੱਥੇ ਤੁਸੀਂ ਜਾਣਦੇ ਹੋ ਵੀ ਸਾਡੇ ਪਰਿਵਾਰ ਦੇ ਸਾਰੇ ਮੈਂਬਰ ਇਕੱਠੇ ਪੰਗਤ ਦੇ ਵਿੱਚ ਬੈਠ ਕੇ ਪ੍ਰਸ਼ਾਦਾ ਛਕਦੇ ਨੇ। ਇੱਧਰ ਟੇਬਲਾਂ ਦੇ ਉੱਪਰ ਬਾਪੂ, ਇੱਧਰ ਕਾਕਾ ਨਬੂ ਇਕੱਲਾ ਹੀ ਪਾਈ ਜਾਂਦਾ, ਬਾਕੀ ਬੰਦੇ ਕਿੱਥੇ ਤੇਰੇ ਨਾਲ ਦੇ? ਅੱਡ ਅੱਡ ਥੋੜੀ ਲੱਗਣਾ, ਇੱਕ ਥਾਂ ਤੇ ਲੱਗੋ। ਤੂੰ ਇਕੱਲੀ ਖੀਰ ਪਾ ਦੇਂਗਾ, ਬਾਕੀ ਫੇਰ ਪੁੱਤ ਇਕੱਠੇ ਰਿਹਾ ਕਰੋ ਗਰੁੱਪ 'ਚ। ਪ੍ਰਤਾਪ ਤੁਸੀਂ ਕਿੱਥੇ? ਰੋਮੀ ਤੁਸੀਂ ਦੇਖੋ ਯਾਰ ਇਹ ਚੀਜ਼ ਤਾਂ, ਇੱਕ ਲਾਈਨ 'ਚ ਇਕੱਲਾ ਖੀਰ ਪਾਈ ਜਾਂਦਾ ਪੁੱਤ ਉਹ।
ਧਿਆਨ ਰੱਖਿਆ ਕਰੋ ਮੇਰਾ ਵੀਰ, ਧਿਆਨ। ਗੁਰੂ ਕੇ ਲੰਗਰਾਂ ਜਿਵੇਂ ਪੰਜ ਬੰਦਿਆਂ ਦਾ ਆਪਾਂ ਗਰੁੱਪ ਬਣਾਉਨੇ ਆ, ਦਾਲ ਦਾ, ਸਬਜ਼ੀ ਦਾ, ਫੁਲਕੇ ਦਾ ਤੇ ਨਾਲ ਸਲਾਦ ਦਾ ਤੇ ਨਾਲ ਮਿੱਠੇ ਦਾ ਤੇ ਨਾਲ ਜਲ ਵਾਲਾ, ਇਕੱਠੇ ਰਿਹਾ ਕਰੋ ਇੱਕੋ ਲਾਈਨ 'ਚ ਹੀ। ਇੱਧਰਲੀ ਲਾਈਨ 'ਚ ਆ ਜਾਓ ਵੀਰ ਜੀ, ਇੱਧਰ। ਖਾਲਸਾ ਜੀ, ਇੱਧਰ ਦਾ ਪਾਇਆ ਹੋਇਆ ਵਾ ਪ੍ਰਸ਼ਾਦਾ। ਰੋਮੀ, ਇਹਨਾਂ ਨੂੰ ਦੱਸੋ ਬਾਈ ਹੁਣਾਂ ਨੂੰ, ਆਹ ਦੇ ਇੱਧਰਲੀ ਲਾਈਨ 'ਚ ਹੈ ਨਹੀਂਗਾ ਕੋਈ ਵੀ। ਥੋੜਾ ਥੋੜਾ ਖੁੱਲ ਕੇ ਬੈਠ ਜਾਓ, ਥੋੜਾ ਉੱਠ ਕੇ ਖੜਾ ਹੋ, ਖੜਾ ਹੋ, ਉੱਠ ਕੇ ਤੂੰ ਤੂੰ ਖੜਾ ਹੋ ਗੋਪਾਲ, ਤੂੰ ਖੜਾ ਹੋ ਪੁੱਤ। ਆ ਚੱਕ ਥਾਲੀ, ਚੱਕ ਲੈ ਪੁੱਤ, ਟੈਟ ਇੱਧਰ ਨੂੰ ਹੋ ਥੋੜਾ ਥੋੜਾ, ਚੱਕ ਲੈ ਥਾਲੀ ਪੁੱਤ, ਤੂੰ ਇੱਧਰ ਆ ਜਾ, ਐ ਨੂੰ ਹੋ ਜਾ ਥੋੜਾ ਥੋੜਾ, ਹੋ ਜਾਓ ਐ ਨੂੰ, ਖੁੱਲ ਜਾਓ ਥੋੜਾ ਹੋਰ, ਹੋ ਜਾਓ, ਹੋ ਜਾਓ, ਹੋ ਜਾਓ, ਖੁੱਲ ਜਾਓ ਥੋੜਾ, ਐ ਨੂੰ ਖੁੱਲ ਜਾਓ ਵੀਰੇ, ਆਪਣੇ ਪ੍ਰੇਮ ਖੁੱਲ ਜਾ ਥੋੜਾ ਜਿਹਾ ਇਹਨੂੰ। ਹਾਂ, ਆਪਣੇ ਬਾਈ ਉੱਠ ਖੜਾ ਜਾ ਤੂੰ, ਥੋੜਾ ਖੁੱਲ ਕੇ ਬੈਠੋ, ਆ ਜਾ ਇੱਧਰਲੇ ਪਾਸੇ ਆ ਜਾ, ਇੱਧਰਲੀ ਲਾਈਨ 'ਚ ਆ ਜਾ। ਹੋ ਉਹਦੇ ਉੱਥੇ ਜਗ੍ਹਾ ਖਾਲੀ ਹੈ, ਉਹ ਉੱਥੇ ਬਹਿ ਜਾਓ ਜਾ ਕੇ, ਥੋੜਾ ਖੁੱਲ ਜਾਓ, ਐ ਨੂੰ ਹੋ ਜਾਓ। ਕਰਮਜੀਤ, ਪਰਮਜੀਤ ਐ ਨੂੰ ਹੋ ਜਾਓ ਥੋੜਾ ਥੋੜਾ, ਐ ਨੂੰ ਹੋ ਜਾ। ਦੇਸਰਾਜ ਬਹਿ ਜਾ ਇੱਥੇ। ਗੁਰਪ੍ਰੀਤ ਐ ਨੂੰ ਹੋ ਥੋੜਾ ਜਿਹਾ, ਥੋੜਾ ਥੋੜਾ ਐ ਨੂੰ ਹੋ ਜਾਓ। ਹਾਂ, ਪੰਮੇ ਐ ਨੂੰ ਹੋ ਜਾ ਥੋੜਾ ਥੋੜਾ। ਰੋਮੀ ਦੇਖਿਆ ਕਰੋ, ਥੋੜਾ ਖਿਲਾ ਕੇ ਬਿਠਾਇਆ ਕਰੋ। ਪਰਮਿੰਦਰ ਕਿੱਥੇ ਸੀ ਤੂੰ? ਥੋੜਾ ਕੋਲੇ ਦੇਖਿਆ ਕਰੋ ਪੁੱਤ, ਥੋੜਾ ਟੈਟ ਟੈਟ ਬੈਠੇ ਆ ਬੰਦੇ। ਇੱਧਰਲੀ ਲਾਈਨ 'ਚ ਲੱਗੋ, ਹਾਂ ਫਟਾਫਟ ਵਰਤਾਓ ਆਹ ਲਾਈਨ 'ਚ। ਇੱਕ ਥੋੜੇ ਜਿਹੇ ਵੱਡੇ ਬੱਚੇ ਲੱਗਿਆ ਕਰੋ, ਕੀਮਤੀ ਫਾੜੋ ਤੋਂ ਬੰਸ਼ ਤੋਂ ਇਕੱਲੇ ਤੋਂ ਨਹੀਂ ਹੁੰਦਾ। ਇਹਨੂੰ ਫੜਾ ਵੀਰੇ ਬੰਸ਼ ਨੂੰ, ਕੀਮਤੀ ਕੀਮਤੀ ਫਾੜੋ ਤੋਂ। ਆ ਬਾਪੂ ਛੋਟਾ ਜਿਹਾ ਮਹਿੰਦਰ ਬਾਪੂ ਲਾਇਆ ਹੈ, ਨਿੱਕੇ ਜਵਾਕ ਨੂੰ ਲਾਇਆ ਪਿਆ। ਇੱਧਰ ਸਾਡੇ ਸਾਰੇ ਮੈਂਬਰ ਨੇ ਉਹ ਜਿਹੜੇ ਵੀਲ ਚੇਅਰਾਂ ਦੇ ਉੱਪਰ ਨੇ, ਜਿਨ੍ਹਾਂ ਨੂੰ ਚੱਲਣ ਫਿਰਨ ਦੇ ਵਿੱਚ ਮੁਸ਼ਕਲ ਆਉਂਦੀ ਆ। ਬਾਪੂ ਐਂ ਘੁਮਾ ਲਾ ਐ।
ਹਾਂਜੀ ਜੀ, ਕੀ ਹਾਲ ਨੇ ਤਿਲਕ ਰਾਜ ਜੀ? ਠੀਕ ਹੋ? ਸਿਹਤ ਠੀਕ ਆ? ਸੁਣਦਾ ਨਹੀਂ। ਹੋਰ ਜੀ ਕੀ ਹਾਲ ਨੇ? ਠੀਕ ਹੈ ਬਾਪੂ ਪ੍ਰਕਾਸ਼? ਹਾਂਜੀ, ਕਿਵੇਂ ਬਾਪੂ ਜਾਣ ਨੂੰ ਨਾ ਕਹੀਂ। ਹਾਂ ਦੱਸ। ਛੁੱਟੀ ਪਹਿਲਾਂ ਬਾਪੂ ਠੀਕ ਹੋ ਜਾ, ਪੱਟੀ ਤਾਂ ਹੁਣ ਹਟਾ ਲਾ, ਜਾਏਗਾ ਕਿੱਥੇ ਹੁਣ? ਜਿਵੇਂ ਬਾਪੂ ਛੁੱਟੀ ਮੰਗਦਾ, ਵਿਚਾਰੇ ਦੇ ਲੱਤ 'ਚ ਕੀੜੇ ਪਏ ਹੋਏ ਸੀ, ਕੋਈ ਪਿੱਛੇ ਸਾਂਭਣ ਵਾਲਾ ਨਹੀਂ। ਬਸ ਬਾਪੂ ਨੂੰ ਆਦਤ ਸੀ ਜਿਵੇਂ ਸ਼ਰਾਬ ਸ਼ਰੂਬ ਪੀਣ ਦੀ, ਹੁਣ ਬਸ ਐਂ ਆ ਵੀ ਦੁਬਾਰਾ ਫੇਰ ਜਾਵਾਂ, ਵੀ ਫੇਰ ਮੈਂ ਉਸੇ ਦੁਨੀਆ 'ਚ ਗਲਤਾਨ ਹੋ ਜਾਵਾਂ। ਪਰ ਅਸੀਂ ਕਿਵੇਂ ਨਾ ਕਿਵੇਂ ਵੜਿਆ ਕੇ ਪਿਆਰ ਨਾਲ ਸਮਝਾ ਸਮਝੂ ਕੇ ਕਰੀ ਜਾਈਦਾ ਜੀ ਸਮਾਂ ਪਾ।
ਵੀਰ ਜੀ।
ਕਿਵੇਂ ਜੀ ਗਿੱਲ ਸਾਹਿਬ, ਠੀਕ ਠਾਕ ਹੋ?
ਵੀਰ ਜੀ।
ਹਾਂਜੀ।
ਮੇਰੇ ਕੋਲ ਪੌਣੇ ਦੋ ਕਿੱਲੋ ਜ਼ਮੀਨ ਆ, ਪੌਣੇ ਦੋ ਕਿੱਲੇ।
ਉਹ ਅੱਛਾ।
ਮੈਂ ਤੁਹਾਡੇ ਨਾਂ ਤੇ ਦਾਨ ਕਰਨੀ ਆ।
ਨਹੀਂ ਨਹੀਂ ਬਾਈ, ਤੇਰਾ ਬੇਟਾ ਹੈਗਾ ਨਾਲ ਤੇਰੇ?
ਹਸਪਤਾਲ 'ਚ ਹਸਪਤਾਲ 'ਚ ਮੈਂ ਦਾਖਲ ਕਰਨ ਨੂੰ ਤਿਆਰ ਆ ਅੱਜ।
ਨਹੀਂ ਨਹੀਂ, ਕੋਈ ਚੀਜ਼ ਨਹੀਂ ਚਾਹੀਦੀ, ਤੂੰ ਤਕੜਾ ਹੋ, ਆਪਦੇ ਮੁੰਡੇ ਨੂੰ ਦੇ।
ਮੈਂ ਦਾਖਲ ਕਰ ਨਹੀਂ, ਮੈਂ ਰਾਜੀ ਖੁਸ਼ੀ ਆ, ਮੈਂ ਮੈਂ ਹਸਪਤਾਲ 'ਚ ਦਾਨ ਕਰਾਂਗਾ।
ਹਾਂ ਵੀ ਠੀਕ ਆ। ਅੱਛਾ, ਜਿਉਂਦੇ ਰਹੋ। ਹੋਰ ਬਾਪੂ?
ਜਿਆਦੇ ਰਹੋ ਜੀ।
ਪੂਰੀਆਂ ਛੋਲੇ ਆਏ ਸੀ ਦੋ ਟੱਬ ਨੇ।
ਹਾਂਜੀ, ਫਿਰ ਤਾਂ ਰੱਖ ਲਓ ਜੀ, ਹੁਣ ਤਾਂ ਕੀ ਕਰਾਂਗੇ ਫਿਰ ਇਹਦਾ ਕੀ ਕਰਾਂਗੇ ਜਿਹੜਾ ਵਰਤਾਉਣਾ ਆਪਾਂ?
ਸ਼ਾਮ ਨੂੰ ਵਰਤਾ ਦਈਏ।
ਬਾਹਰ ਟੈਂਪਰੇਰੀ ਚ ਵਰਤਾ ਦਿਓ ਪੂੜੀਆਂ ਛੋਲੇ ਨਾ, ਉਧਰ ਹੀ ਵਰਤਾ ਦਿਓ, ਬਾਹਰ ਲੇਬਰ ਨੂੰ ਦੇ ਦਾਂਗੇ। ਤੇ ਅੱਜ ਬੀਬੀਆਂ ਵਾਲੇ ਪਾਸੇ ਵੀ ਲੰਗਰ ਦੀ ਸੇਵਾ ਸ਼ੁਰੂ ਕਰਾਉਣੀ ਹੈ ਭਾਈ, ਤਿਆਰੀ ਕਰੋ ਬੀਬੀਆਂ ਵਾਲੇ ਪਾਸੇ ਵੀ ਸਾਰੇ। ਬੀਬੀਆਂ ਵਾਲੇ ਪਾਸੇ ਤਿਆਰੀ ਹੈ ਭਾਈ ਸਾਰੀ। ਵੈਰੀ ਗੁੱਡ, ਸ਼ਾਬਾਸ਼ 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 ਪੁੱਤਰੋ। ਕਿਤਨੇ ਪਾਸੇ ਲੱਗੋ? ਪੰਜ ਜਾਣਿਆਂ ਦਾ ਸੈੱਟ ਬਣਾਓ, ਦੋ ਸੈੱਟ ਚੱਲੋ, ਇੱਕ ਉਸ ਪਾਸੇ ਨੂੰ ਜਾਊਗਾ ਸੈੱਟ, ਇੱਕ ਇਸ ਪਾਸੇ ਨੂੰ। ਕਿਰਨ ਆਓ, ਇੱਕ ਸੈੱਟ ਬਣਾਓ ਨਾਲ ਹੋਰ। ਚਲੋ ਚਲੋ ਪੁੱਤ ਇੱਧਰ ਆਓ। ਤੇਰੇ ਕੋਲ ਸਬਜ਼ੀ ਆ, ਖੀਰ ਆ, ਪ੍ਰਸ਼ਾਦਾ, ਸਲਾਦ ਹੋ ਗਿਆ, ਦਾਲ ਹੋ ਗਈ ਤੇ ਜਲ ਪਾਣੀ ਚੱਕੋ ਇੱਕ ਜਣਾ। ਚਲੋ ਕੋਈ ਨਾ, ਚੱਕੋ ਪੰਜ ਪੰਜ ਜਾਣੇ ਹੋਰ, ਇੱਕ ਸੈੱਟ ਉਧਰ ਨੂੰ ਬਣਾਓ ਹੋਰ। ਉਹ ਬੀਬੀਆਂ ਵੱਲ ਚਲੇ ਜਾਓ, ਵੀਲ ਚੇਅਰਾਂ ਵਾਲੇ ਪਾਸੇ। ਕਿਰਨ ਉਧਰ ਨੂੰ ਚਲੋ ਪੁੱਤ। ਸਾਕਸ਼ੀ ਫੜ, ਕੜਛੀ ਲੈ ਲਾ, ਹੈਗੀ ਆ ਸਬਜ਼ੀ ਚੱਕੋ। ਬਹੁਤ ਬਹੁਤ ਧੰਨਵਾਦ ਭੈਣਾਂ ਦਾ ਮੇਰੀਆਂ ਦਾ, ਬਹੁਤ ਬਹੁਤ ਸ਼ੁਕਰੀਆ ਅੱਜ ਦੀ ਲੰਗਰ ਦੀ ਸੇਵਾ ਤੁਸੀਂ ਕੀਤੀ ਆ। ਹੋਰ ਮਾਂ ਸਤਿ ਸ਼੍ਰੀ ਅਕਾਲ, ਜਿਉਂਦੇ ਬਸ। ਹਾਂ ਠੀਕ ਆ ਮਾਂ, ਹਾਂ ਠੀਕ ਆ ਮਾਂ, ਬੀਬੀ ਠੀਕ ਠੀਕ ਹੈ ਠੀਕ।
ਤੇ ਇੱਧਰ ਮੇਰੀਆਂ ਬੀਬੀਆਂ ਭੈਣਾਂ ਨੂੰ ਵੀ ਸਾਰੀਆਂ ਨੂੰ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੀਆਂ ਮੁਬਾਰਕਾਂ ਜੀ ਬਹੁਤ ਬਹੁਤ ਸਾਰਿਆਂ ਨੂੰ। waheguru ਸੱਚੇ ਪਾਤਸ਼ਾਹ ਚੜ੍ਹਦੀਆਂ ਕਲਾਂ ਤੰਦਰੁਸਤੀਆਂ ਬਖਸ਼ਣ। ਰਿੰਦਰ ਮਾਤਾ ਬਾਲ ਠੀਕ ਕਰ ਲਿਆ ਕਰ ਬਾਲ। ਹਰਵਿੰਦਰ ਕੌਰ ਜੀ, ਮਾਤਾ ਜੀ, ਮਾਤਾ ਬਾਲਾਂ ਦੇ ਹੱਥ ਫੇਰ ਬਾਲ। ਸ਼ਾਬਾਸ਼ ਸ਼ਾਬਾਸ਼। ਥੱਲਿਓਂ ਭੈਣੇ ਹਿਲਾ ਕੇ ਜੇ ਪਾ ਥੱਲਿਓਂ ਜੋ। ਹਾਂ, ਸਤਿ ਸ਼੍ਰੀ ਅਕਾਲ ਬੇਬੇ। ਛਕੋ ਛਕੋ, ਮਿਲਦੇ ਆ ਮਿਲਦੇ ਆ ਬਾਅਦ ਚ ਮਿਲਦੇ ਆ, ਕੋਈ ਨਾ ਛਕੋ।
ਠੀਕ ਆ ਜੀ।
ਸਤਿ ਸ਼੍ਰੀ ਅਕਾਲ ਮਾਂ, ਉਹ ਠੀਕ ਹੋ? ਸਤਿ ਸ਼੍ਰੀ ਅਕਾਲ ਭੈਣੇ। ਨਾ ਮਾਂ ਤੁਸੀਂ ਛਕੋ। ਲੈ ਮੈਂ ਖਾ ਲੈਣਾ, ਮੈਂ ਇੱਕ ਬੁਰਕੀ ਤੇਰੇ ਨਾਲ ਆ ਰਹੇ, ਇੱਕ ਬੁਰਕੀ ਖਾ ਲੈਣਾ।
ਮੇਰੇ ਮੇਰੇ ਪੁੱਤ ਖਾ
ਪ੍ਰਸ਼ਾਦਾ ਆਰਾਮ ਨਾਲ ਹੌਲੀ ਦੇ ਕੇ ਰੱਖਿਆ ਕਰੋ। ਸੋਢੀ ਸਾਹਿਬ ਦਾ ਫੋਨ ਆਇਆ ਸੀ, ਕਹਿੰਦੇ ਪ੍ਰਸ਼ਾਦਾ ਆਪਾਂ ਐ ਮਾਰਦੇ ਆ ਚੱਕ ਕੇ ਮੂਹਰੇ, ਆਰਾਮ ਨਾਲ ਹੱਥ ਨਾਲ ਏਦਾਂ ਹੌਲੀ ਦੇ ਕੇ ਰੱਖਣਾ। ਅੱਛਾ ਸ਼ਾਬਾਸ਼, ਫਟਾਫਟ ਹੋਰ ਲਿਆ ਗਰਮ ਗਰਮ, ਭੱਜ ਕੇ ਜਾ। ਹੁਣ ਜਿਹੜੇ ਵੀਰ ਮਸ਼ੀਨ ਤੇ ਪ੍ਰਸ਼ਾਦਾ ਬਣਾਉਂਦੇ ਆ ਉਹ ਬਹੁਤ ਵਧੀਆ ਪ੍ਰਸ਼ਾਦਾ ਤਿਆਰ ਕਰਦੇ ਆ, ਉਹਨਾਂ ਨੂੰ ਸ਼ਾਬਾਸ਼ ਆ। ਤੇ ਇਹੀ ਟੀਮ ਨੂੰ ਆਪਾਂ ਉੱਥੇ ਲਾ ਕੇ ਰੱਖਣਾ ਮਸ਼ੀਨ ਤੇ, ਕਿਉਂਕਿ ਹੁਣ ਮੈਂ ਦੇਖਦਾ ਪ੍ਰਸ਼ਾਦਾ ਇੰਨਾ ਬਹੁਤ ਵਧੀਆ ਤਰੀਕੇ ਨਾਲ ਤਿਆਰ ਹੁੰਦਾ ਔਰ ਗਰਮ ਵੀ ਹੁੰਦਾ ਔਰ ਪੂਰਾ ਵਧੀਆ ਨਰਮ ਪ੍ਰਸ਼ਾਦਾ ਬਣਦਾ। ਤੇ ਮੈਂ ਜਿਹੜੀ ਸਾਡੀ ਰਸੋਈ ਵਾਲੀ ਟੀਮ ਆ, ਸੂਬੇਦਾਰ ਸਾਹਿਬ ਨੂੰ ਬੇਨਤੀ ਕਰਦਾ ਵੀ ਭਾਈ ਇਹੀ ਟੀਮ ਨੂੰ ਲਾ ਕੇ ਰੱਖਿਓ ਜਿਹੜੇ ਹੁਣ ਲੱਗੇ ਹੋਏ ਨੇ ਮਸ਼ੀਨ ਦੇ ਉੱਤੇ। ਹਾਂ ਵੀ ਹਲੀਮਾ, ਸਲਾਮ ਵਾਲੇਕੁਮ, ਹੋਰ ਠੀਕ ਹੋ ਪੁੱਤ? ਇਹ ਸਾਡੀਆਂ ਦੋਨੋਂ ਧੀਆਂ ਜੀ ਮਲੇਰਕੋਟਲੇ ਤੋਂ ਆ। ਹੁਣ ਤਾਂ ਤੁਰਨ ਲੱਗ ਗਈ ਹਲੀਮਾ, ਬਹੁਤ ਬਿਮਾਰ ਸੀ, ਬੈਕ ਸਾਈਡ ਸਾਰੀ ਗਲੀ ਹੋਈ ਸੀਗੀ, ਤੇ ਹੁਣ ਤਾਂ waheguru ਦੀ ਕਿਰਪਾ ਨਾਲ, ਅੱਲਾ ਦੀ ਮਿਹਰ ਨਾਲ ਹਲੀਮਾ ਠੀਕ ਆ, ਹੌਲੀ ਹੌਲੀ ਚੱਲਣ ਫਿਰਨ ਵੀ ਲੱਗ ਗਈ ਆ। ਬੂਟਾ ਸਿੰਘ ਉੱਤੇ ਖੜੇ ਹੀ ਕਰਦੇ ਹੋ। ਤੇ ਇੱਧਰ ਸਾਡੀਆਂ ਬੀਬੀਆਂ ਭੈਣਾਂ ਸਾਰੀਆਂ ਗੁਰੂ ਕੇ ਲੰਗਰ ਪ੍ਰਸ਼ਾਦਾ ਛਕ ਰਹੇ ਨੇ।
ਕੁਲਵਿੰਦਰ, ਤੁਸੀਂ ਵੀ ਛਕ ਲਓ ਪ੍ਰਸ਼ਾਦਾ। ਕੁਲਵਿੰਦਰ ਭੈਣੇ, ਸੇਵਾ ਕਰਾਇਆ ਕਰ, ਨਾਲ ਲਾ ਕੇ ਪ੍ਰਸ਼ਾਦਾ ਨਾਲ ਵਰਤਾਇਆ ਕਰ। ਇੱਧਰ ਵੀ ਸਾਡੀਆਂ ਭੈਣਾਂ ਸਾਰੀਆਂ ਗੁਰੂ ਕੇ ਲੰਗਰ। ਹਾਂ ਵੀ ਗੁਰਸਿਮਰਨ, ਕਿਵੇਂ ਦੇਖੀ ਥਾਲੀ 'ਚ ਤਾਂ ਜੀ। ਹਾਂਜੀ ਅੰਕਲ ਭਈਆ, ਕਿਵੇਂ ਆ? ਲਤਿਕਾ ਲੱਖੀ ਆ ਬੇਬੇ। ਇੱਧਰ ਜੱਗੇ ਦੀ ਬੇਬੇ ਜੱਗੇ ਨੂੰ ਖੀਰ ਖਵਾਈ ਜਾਂਦੀ ਆ। ਸਤਿ ਸ੍ਰੀ ਅਕਾਲ ਬਾਪੂ, ਠੀਕ ਆ? ਕੁਲਦੀਪ ਸਿੰਘ ਜੀ, ਸਤਿ ਸ੍ਰੀ। ਜਦੋਂ ਤੁਰਨ ਲੱਗ ਗਿਆ, ਹਾਂ ਤੁਰਨ ਲੱਗ ਜਾ ਫਟਾਫਟ ਬਸ। ਹੋਰ ਬਾਈ ਠੀਕ ਆ? ਗਗਨ ਸਿਹਤ ਠੀਕ ਆ? ਹਾਂਜੀ। ਗੁਰਪ੍ਰੀਤ ਸਿੰਘ ਜੀ ਠੀਕ ਹੋ? ਹੋਰ ਵੀਰੇ ਠੀਕ ਹੋ? ਜੱਜ ਨਹੀਂ ਆਇਆ ਥੱਲੇ? ਸਰਪੰਚਾ ਛਕ ਲਿਆ ਪ੍ਰਸ਼ਾਦਾ? ਛਕ ਲਿਆ ਬਸ। ਹਾਂਜੀ ਕੁਲਦੀਪ ਸਿੰਘ ਜੀ, ਕਿੱਦਾਂ, ਠੀਕ ਠਾਕ ਹੋ? ਲਾਲ ਬਾਪੂ ਕਿਵੇਂ ਆ? ਹਾਂਜੀ ਕਿਵੇਂ ਆ ਵੀਰੇ, ਠੀਕ ਹੈ ਜੀ ਗਰੁੱਪ? ਬਾਪੂ ਠੀਕ ਆ? ਠੀਕ। ਵਾਹਿ ਖਾਲਸਾ ਵਾਹਿ ਜੀ ਫਤਿਹ। ਹੋਰ ਬਾਪੂ ਤਕੜੇ ਹੋ? ਠੀਕ। ਹੋਰ ਜੀ ਬਾਈ ਜੀ ਠੀਕ ਠਾਕ ਹੋ? ਕਿਵੇਂ ਬਾਈ ਲੱਕੜ ਵਾਲੇ ਕਿਵੇਂ ਆ, ਠੀਕ ਆ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਮਾਨਕ ਸਾਹਿਬ, ਕਿਵੇਂ ਹੋ?
ਰੋਟੀ ਖਾ ਲਓ, ਖਾ ਲਓ ਅੱਜ ਕੱਲ੍ਹ ਆ ਜਾਓ
ਹਾਂ ਛਕੋ ਛਕੋ ਬਸ ਛਕੋ। ਨਹੀਂ ਨਹੀਂ ਛਕੋ, ਹਾਂ ਕੋਈ ਨਾ ਕਰਾਂ। ਹੋਰ ਬਾਈ ਠੀਕ ਹੋ? ਬਾਪੂ ਠੀਕ ਆ? ਕਿਵੇਂ ਅਮਰਜੋਤ? ਹਾਂਜੀ ਬਾਈ ਠੀਕ ਆ ਬਾਈ ਭਲਵਾਨਾ, ਸਤਿ ਸ੍ਰੀ ਅਕਾਲ। ਹੋਰ ਬਾਪੂ ਤਕੜਾ? ਮਹਿੰਗੇ ਬਾਈ ਠੀਕ ਆ? ਬਾਪੂ ਵਾਹਿ ਖਾਲਸਾ ਬਾਈ ਫਤਿਹ ਜੀ, ਠੀਕ ਆ ਸਿਹਤ? ਹਾਂ ਹਾਂ ਕਰਤਾ ਕਰ ਆ ਪ੍ਰਸ਼ਾਦਾ ਛਕ ਫਟਾਫਟ, ਬਾਅਦ ਚ ਕਰਦੇ ਆ ਗੱਲ। ਹਾਂਜੀ ਬਾਪੂ ਸਤਿ ਸ੍ਰੀ ਅਕਾਲ, ਠੀਕ ਹੋ? ਠੀਕ। ਹੋਰ ਬਬਲੂ ਠੀਕ ਆ ਵੀਰੇ, ਸਿਹਤ ਠੀਕ ਆ? ਬਾਪੂ ਜੀ ਠੀਕ ਆ ਸਿਹਤਾਂ? ਗਿੱਲ ਸਾਹਿਬ ਤਕੜੇ ਹੋ? ਹੋਰ ਬਾਈ ਠੀਕ ਆ ਕਾਲੇ?
ਸਤਿ ਸ੍ਰੀ ਅਕਾਲ ਸਾਹਿਬ ਜੀ।
ਸਤਿ ਸ੍ਰੀ ਅਕਾਲ ਬਾਈ। ਕਾਲਿਆ ਕਿਵੇਂ ਆ?
ਹਾਂ, ਠੀਕ ਹੈ ਸਾਹਿਬ, ਕਿਰਪਾ ਤੁਹਾਡੀ ਮਾਲਕ।
ਕਮਲਜੀਤ ਬਾਬੇ ਠੀਕ ਆ? ਸ਼ੁਕਲੇ ਬਾਈ ਠੀਕ ਆ? ਹਾਂ ਬਾਈ ਪੰਡਤ ਜੀ, ਤੂੰ ਮਿਲਦਾ ਹੀ ਨਹੀਂ ਯਾਰ ਮੈਨੂੰ ਹੁਣ, ਤੂੰ ਕਿੱਥੇ ਰਹਿਣ ਲੱਗ ਗਿਆ ਪੰਡਤਾ? ਛੱਕ ਕੇ ਪ੍ਰਸ਼ਾਦਾ ਆ ਜਾ। ਅੱਛਾ ਫਟਾਫਟ ਛਕਾ ਕੇ ਤੂੰ ਮੇਰੇ ਕੋਲ ਭੇਜੀ। ਹੋਰ ਬਾਪੂ ਤਕੜੇ ਹੋ? ਮਾਸਟਰ ਜੀ ਸਤਿ ਸ੍ਰੀ ਅਕਾਲ। ਹੋਰ ਬਾਈ ਠੀਕ ਆ ਬੂਟੇ?
ਬਾਬੂ ਜੀ, ਵਾਹਿਗੁਰੂ ਜੀ ਕੀ ਫਤਿਹ।
ਮੈਂ ਖਾਲਸਾ ਬਾਈ ਫਤਿਹ। ਬਾਪੂ ਤਕੜਾ?
ਹਾਂ, ਠੀਕ ਆ, ਕਿਰਪਾ ਤੁਹਾਡੀ, ਰੱਬ ਦੀ ਕਿਰਪਾ।
ਚਲੋ ਕਿਰਪਾ ਵਾਹਿਗੁਰੂ।
ਮੈਂ ਰੋਟੀ ਨਹੀਂ ਖਾਂਦਾ।
ਕਿਵੇਂ ਰੋਟੀ ਨਹੀਂ ਖਾਂਦਾ? ਕਾਹ ਤੋਂ ਕਾਹ ਤੋਂ ਨਹੀਂ ਖਾਂਦਾ? ਲੈ ਮੈਂ ਖਵਾ ਦਿੰਦਾ।
ਇਹਨੂੰ ਵੀ ਬਹੁਤ ਦੌਰੇ ਪੈਂਦੇ ਆ ਬੱਚੇ ਨੂੰ। ਬਸ
ਕੱਲੀ ਰੋਟੀ ਨਹੀਂ ਖਾਂਦਾ।
ਕੱਲੀ ਰੋਟੀ ਨਹੀਂ ਖਾਂਦਾ? ਚੱਲ ਤੂੰ ਚੂਰ ਕੇ ਖਾ ਲਿਆ ਕਰ, ਕੋਈ ਨਾ। ਮਾਂ ਮਰ ਗਈ ਸੀ ਵਿਚਾਰੀ, ਅੱਗ ਲਾ ਲਈ ਸੀ ਉਹਨੇ ਆਪਦੇ ਆਪ ਨੂੰ ਇਹਦੀਆਂ ਅੱਖਾਂ ਦੇ ਸਾਹਮਣੇ। ਉਦੋਂ ਦੇ ਇਹਨੂੰ ਦੌਰੇ ਪੈਣ ਲੱਗ ਗਏ। ਬਾਪ ਸ਼ਰਾਬ ਪੀਂਦਾ ਸੀ, ਸਭ ਕੁਝ ਵੇਚ ਵੱਟ ਗਿਆ ਤੇ ਇਹਦਾ ਟੀਚਰ ਸਾਡੇ ਕੋਲ ਇਹਨੂੰ ਛੱਡ ਕੇ ਗਿਆ ਸੀ। ਆਹ ਲੈ ਲੈ ਪੁੱਤ, ਖਾ ਲੈ ਪੁੱਤ, ਇੱਕ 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 ਆਹ ਖਾ ਲੈ, ਚੱਲ ਫਿਰ ਨਾ ਖਾ, ਆਹ ਖਾ ਲੈ। ਤੇ ਅੱਠ ਸਾਲ ਹੋ ਗਏ ਹੋਣੇ ਬਿੰਦਰ ਨੂੰ ਸਾਡੇ ਕੋਲ ਆਏ ਨੂੰ। ਖੀਰ ਹੀ ਖਾਣੀ ਇਕੱਲੀ, ਰੋਟੀ ਵੀ ਖਾਇਆ ਕਰ, ਫਿਰ ਕਮਜ਼ੋਰ ਹੋ ਜਾਏਗਾ। ਬਲਜਿੰਦਰ ਨੂੰ ਰੋਟੀ ਕੌਣ ਖਵਾਉਣਾ ਹੁੰਦਾ? ਹਾਂ, ਪਰ ਆਪ ਖਾਓ, ਹੁਣ ਖਾ ਨਹੀਂ ਰਿਹਾ, ਉਹ ਕਹਿੰਦਾ ਮੈਂ ਖਾਣੀ ਨਹੀਂ। ਧਿਆਨ ਰੱਖਿਆ ਕਰੋ, ਜਿਹੜਾ ਬਾਪੂ ਜਾਂ ਕੋਈ ਵੀਰ ਰੋਟੀ ਘੱਟ ਖਾਂਦਾ ਉਹਨੂੰ ਨੋਟ ਕਰਿਆ ਕਰੋ। ਇੱਕ ਬੰਦੇ ਦੀ ਡਿਊਟੀ ਇਸੇ ਕੰਮ ਤੇ ਲਾਈ ਹੁੰਦੀ ਸੀ ਅੱਗੇ ਆਪਣੀ। ਕਿੱਥੇ ਆ ਬਿੰਦਰ? ਬਿੰਦਰ ਤਾਂ ਖਵਾਉਣ ਤੇ ਲੱਗਿਆ ਹੋਇਆ ਉੱਥੇ ਦੇਖਣ ਤੇ। ਬਿੰਦਰ ਕਿੱਥੇ ਆ? ਬਿੰਦਰ ਪ੍ਰਸ਼ਾਦਾ ਵਰਤਾਉਣਾ ਨੀਗਾ, ਨਾ ਛਕਾਉਣਾ ਵਾ, ਸਿਰਫ ਦੇਖਣਾ ਵਾ, ਵਾਚ ਕਰਨਾ। ਡੈਰੀ ਰੱਖ ਕੋਲੇ, ਚੱਕ ਲਿਆ ਡੈਰੀ, ਲਿਖੋ ਕਿਹੜੇ ਬੰਦੇ ਨੇ ਨਹੀਂ ਛਕਿਆ, ਉਹਨੂੰ ਨੋਟ ਕਰਨਾ। ਉੱਪਰ ਵੀ ਦੋਨੇ ਫਲੋਰਾਂ ਦੇ ਉੱਤੇ ਗੇੜਾ ਦੇ ਕੇ ਪ੍ਰਸ਼ਾਦੇ ਦੇ ਟਾਈਮ ਇੱਕ ਬੰਦਾ ਸਿਰਫ ਵਾਚ ਹੀ ਕਰੂਗਾ ਵੀ ਕਿਹਨੇ ਨਹੀਂ ਖਾਧੀ ਰੋਟੀ। ਸਤਿ ਸ਼੍ਰੀ ਅਕਾਲ ਬਾਪੂ, ਤਕੜਾ ਕਿਵੇਂ ਬਾਈ? ਠੀਕ ਹੈ ਸੁਖਜੀਤ, ਛਕ ਲਿਆ ਪ੍ਰਸ਼ਾਦਾ? ਠੀਕ ਹੈ ਸਿਹਤਾਂ? ਚੱਲ ਠੀਕ। ਹੋਰ ਬਾਪੂ ਤਕੜਾ? ਪ੍ਰਸ਼ਾਦਾ ਬਹੁਤ ਵਧੀਆ ਬਣਦਾ ਹੁਣ, ਜਿਹੜੇ ਮੁੰਡੇ ਟੀਮ ਪ੍ਰਸ਼ਾਦਾ ਬਣਾਉਂਦੀ ਆ ਉਹਨਾਂ ਨੂੰ ਤਾਂ ਸਨਮਾਨਿਤ ਕਰਨਾ ਹੀ ਬਣਦਾ ਬਈ, ਬਹੁਤ ਸੋਹਣਾ ਪ੍ਰਸ਼ਾਦਾ ਤਿਆਰ ਕਰਦੇ ਆ ਮੁੰਡੇ। ਹਾਂ, ਛਕ ਲੈ, ਛਕ ਲੈ, ਛਕ ਲੈ। ਤੇ ਇੱਧਰ ਜਿੱਥੇ ਪ੍ਰਸ਼ਾਦਾ ਤਿਆਰ ਹੁੰਦਾ ਵਾ, ਅੱਜ ਮੈਂ ਖਾਲਸਾ ਬਾਈ ਫਤਿਹ ਜੀ। ਪ੍ਰਸ਼ਾਦਾ ਤਿਆਰ ਕਰਦੇ, ਬਹੁਤ ਅੱਛਾ ਪ੍ਰਸ਼ਾਦਾ ਹੁੰਦਾ ਤਿਆਰ। ਦੁਰਲਭ ਬਾਈ ਕੀ ਹਾਲ ਨੇ? ਠੀਕ ਆ? ਪ੍ਰਸ਼ਾਦਾ ਬਹੁਤ ਵਧੀਆ ਬਣਦਾ ਹੁਣ, ਬਹੁਤ ਵਧੀਆ, ਧੰਨਵਾਦ ਤੇਰਾ। ਇਹ ਬਾਈ ਸਾਰਾ ਦਿਨ ਦੇਖੋ ਪ੍ਰਸ਼ਾਦੇ ਤੇ ਬੈਠ ਕੇ ਨੇ ਘਿਓ ਲਾਉਣਾ ਪ੍ਰਸ਼ਾਦੇ ਨੂੰ। ਪ੍ਰਸ਼ਾਦਾ ਏਦਾਂ ਮਸ਼ੀਨ 'ਚ ਬਣ ਬਣ ਕੇ ਆਈ ਜਾਣਾ ਵਾ, ਔਰ ਜਿਵੇਂ ਜਿਵੇਂ ਪ੍ਰਸ਼ਾਦਾ ਬਣ ਕੇ ਤਿਆਰ ਹੋਈ ਜਾਣਾ, ਅੱਗੇ ਦੀ ਅੱਗੇ ਇਹਨੇ ਬੈਠੇ ਨੇ ਘਿਓ ਲਾਈ ਜਾਣਾ। ਇਹ ਬਾਈ ਨੂੰ ਅਸੀਂ ਟਾਹਲੀ ਸਾਹਿਬ ਗੁਰਦੁਆਰਾ ਸਾਹਿਬ ਦੇ ਬਾਹਰੋਂ ਰਾਏਕੋਟ ਤੋਂ ਲੈ ਕੇ ਆਏ ਸੀ। ਛੇ ਸਾਲ ਹੋ ਗਏ ਹੁਣ ਇਹਨੂੰ ਸਾਡੇ ਕੋਲ ਆਏ ਨੂੰ। ਝੁੱਗੀ ਪਾ ਕੇ ਰਹਿੰਦਾ ਸੀ, ਜਟਾਂ ਬਣੀਆਂ ਹੋਈਆਂ ਸੀ ਸਿਰ 'ਚ, ਦਾੜੇ 'ਚ, ਬਹੁਤ ਬੁਰੀ ਹਾਲਤ ਸੀ ਬਾਈ ਦੀ। ਤੇ ਹੁਣ ਇੱਥੇ ਪ੍ਰਸ਼ਾਦੇ ਦੀ ਸੇਵਾ ਕਰਦਾ। ਇਹ ਟੀਮ ਸਾਡੀ ਪ੍ਰਸ਼ਾਦੇ ਤੇ ਆ ਡਿਊਟੀ ਇਹਨਾਂ ਦੀ। ਪ੍ਰਸ਼ਾਦਾ ਬਹੁਤ ਵਧੀਆ ਤਿਆਰ ਹੋ ਰਿਹਾ, ਬਹੁਤ ਵਧੀਆ, ਗਰਮ ਤੇ ਨਰਮ ਪ੍ਰਸ਼ਾਦਾ ਪੂਰਾ। ਉਹ ਕਰਮ ਸਿੰਘ ਮੁੜਿਆ ਨਹੀਂ ਹਜੇ। ਇਧਰ ਹਰਜੀਤ ਸਿੰਘ ਜੀ, ਕਿੱਦਾਂ, ਸਭ ਠੀਕ ਚੱਲ ਰਿਹਾ?
ਠੀਕ। ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਠੀਕ ਆ। ਇਹ ਹਰਜੀਤ ਸਿੰਘ ਆ, ਇਹਦੀ ਵੀ ਡਿਊਟੀ ਰਸੋਈ ਚ ਲਾਈ ਹੋਈ ਆ ਸੀ ਵੀ ਇਹਨੇ ਕਿਚਨ ਦਾ ਕੰਮ ਦੇਖਣਾ, ਨਾਲ ਕੋਈ ਵੀ ਜ਼ਰੂਰਤ ਆ ਰਸੋਈ ਦੇ ਵਿੱਚ ਉਹ ਪੂਰੀ ਕਰਨੀ ਆ। ਇਹ ਚੌਲ ਆ, ਜਿਹੜੇ ਬੰਦੇ ਪ੍ਰਸ਼ਾਦਾ ਨਹੀਂ ਛਕ ਸਕਦੇ ਉਹਨਾਂ ਵਾਸਤੇ ਚੌਲ ਬਣਾਏ ਹੋਏ ਆ। ਤੇ ਸਵੇਰ ਦੇ ਟਾਈਮ ਕੋਦਰੇ ਦੀ ਕੁਟਕੀ, ਕੰਗਣੀ ਦੀ ਖਿਚੜੀ ਬਣਦੀ ਆ ਜਾਂ ਦਲੀਆ ਬਣਦਾ, ਜਿੱਦਾਂ ਦੀ ਜਿਵੇਂ ਸਵੇਰੇ ਬੱਚਿਆਂ ਨੇ ਸਕੂਲੇ ਜਾਣਾ ਹੁੰਦਾ ਤੇ ਜਾਂ ਜਿਹੜੇ ਬਜ਼ੁਰਗਾਂ ਨੇ ਦਵਾਈ ਲੈਣੀ ਹੁੰਦੀ ਆ, ਉਹਨਾਂ ਵਾਸਤੇ ਸਵੇਰੇ ਕੋਦਰੇ ਦੀ ਕੁਟਕੀ, ਕੰਗਣੀ, ਸਵਾਂਕ ਹਰ ਰੋਜ਼ ਬਦਲ ਬਦਲ ਕੇ ਮਿਲਟਸ ਬਣਦੇ ਨੇ ਤੇ ਨਾਲ ਦੀ ਨਾਲ ਖਿਚੜੀ ਬਣਦੀ ਹੈ ਜਿਹੜੀ ਸਾਰੇ ਪੇਸ਼ੈਂਟ ਪੇਸ਼ੈਂਟਸ ਵਾਸਤੇ ਜਿਨ੍ਹਾਂ ਨੇ ਦਵਾਈ ਲੈਣੀ ਹੁੰਦੀ ਹੈ। ਤੁਸੀਂ ਵੀ ਛਕ ਲਓ ਬਾਈ ਜੀ, ਛਕ ਲਓ ਤੁਸੀਂ। ਆ ਬਾਈ ਜੀ ਉਹਨਾਂ ਨੂੰ ਵੀ ਛਕਾਓ ਪ੍ਰਸ਼ਾਦਾ। ਤੇ ਟੈਂਪਰੇਰੀ ਵਾਰਡ 'ਚ ਦੇਖਿਓ ਬਾਹਰ ਪ੍ਰਸ਼ਾਦਾ ਚੱਲਦਾ, ਇੱਥੋਂ ਖੜ ਕੇ ਝਾਕ ਕੇ ਬਣਾ। ਬੂਟ ਪਾ ਕੇ ਨਹੀਂ ਹਜੇ ਆਉਣਾ ਵਿੱਚ। ਇੱਧਰ ਪ੍ਰਸ਼ਾਦਾ ਛਕ ਰਹੇ ਨੇ ਬੰਦੇ ਤੇ ਉੱਧਰ ਸਾਡੀ ਟੈਂਪਰੇਰੀ ਵਾਰਡ ਆ। ਹਾਂ ਵੀ ਭਲਵਾਨਾ, ਆ ਜਾ, ਤੇਰੀ ਵਾਰਡ 'ਚ ਚੱਲਦੇ ਆ। ਜਾ ਇੰਦਰਜੀਤ ਸਿੰਘ ਜੀ, ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ, ਠੀਕ ਠਾਕ ਆ ਗਏ ਤੁਸੀਂ ਕਾਨਫਰੰਸ ਤੋਂ? ਠੀਕ ਰਿਹਾ ਸਾਰਾ ਕੁਝ? ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ। ਇੱਧਰ ਸਾਡੇ ਟੈਂਪਰੇਰੀ ਵਾਰਡ ਆ, ਇਹਦੇ ਵਿੱਚ ਜਿਹੜੇ ਟੈਂਪਰੇਰੀ ਪੇਸ਼ੈਂਟ ਨੇ ਸਾਡੇ, ਉਹਨਾਂ ਨੂੰ ਇੱਧਰ ਰੱਖਿਆ ਜਾਂਦਾ ਵਾ, ਜਿਨ੍ਹਾਂ ਨੂੰ ਦਸ ਵੀਹ ਦਿਨ, ਮਹੀਨਾ, ਦੋ ਮਹੀਨੇ ਰੱਖਣ ਦੀ ਲੋੜ ਪੈਂਦੀ ਆ। ਜਿਹੜੇ ਬਹੁਤ ਜ਼ਿਆਦਾ ਅਪਸੈਟ ਹੁੰਦੇ ਪੇਸ਼ੈਂਟ, ਉਹਨਾਂ ਨੂੰ ਅਸੀਂ ਇੱਥੇ ਦਾਖਲ ਕਰ ਲੈਂਦੇ। ਕੀ ਹਾਲ ਨੇ ਜੀ? ਠੀਕ ਆ ਹਰੀਰਾਮ ਜੀ? ਇਹ ਵੀਰਾ ਆਪਣੇ ਵਾਈਫ ਨੂੰ ਲੈ ਕੇ ਆਇਆ ਸੀ ਇੱਥੇ, ਬਹੁਤ ਅਪਸੈਟ ਸੀ ਵਾਈਫ, ਆਪ ਵੀ ਹੋਇਆ ਪਿਆ ਸੀ, ਬੇਟੀ ਸੀ ਇਹਦੀ ਲਤਿਕਾ। ਹੁਣ ਇਹ ਤਿੰਨੇ ਹੀ ਸਾਡੇ ਕੋਲ ਰਹਿੰਦੇ ਆ। ਵੀਰਾ ਇੱਥੇ ਡਿਊਟੀ ਦਿੰਦਾ ਗੇਟ ਤੇ, ਡੋਲੀ ਭੈਣ ਅੰਦਰ ਸੇਵਾ ਕਰਾਉਂਦੇ ਆ, ਲਤਿਕਾ ਪੜ੍ਹਦੀ ਆ ਸਾਡੀ, ਸਕੂਲੇ ਜਾਂਦੀ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ। ਛਕੋ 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 ਛਕੋ।
ਤੇ ਇੱਧਰ ਵੀ ਗੁਰੂ ਕੇ ਲੰਗਰ। ਸਤਿ ਵਾਹਿ ਖਾਲਸਾ ਬਾਈ ਫਤਿਹ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਵਾਹਿ ਖਾਲਸਾ। ਸੁਖਦੀਪ, ਕਿਵੇਂ ਭੈਣੇ, ਠੀਕ ਆ?
ਬਾਈ ਜੀ, ਮੇਰਾ ਮਨ ਬੜਾ ਉਦਾਸ।
ਉਦਾਸ ਆ? ਕੋਈ ਨਾ, ਮੈਂ ਮਿਲਦਾ ਤੈਨੂੰ। ਇਹ ਸਾਡੀ ਸੁਖਜੀਤ ਭੈਣ ਆ, ਇਹਦਾ ਵਿਆਹ ਹੋ ਗਿਆ। ਇਹਦੀ ਦਵਾਈ ਸਾਡੇ ਕੋਲ ਚੱਲਦੀ ਸੀ ਇੱਥੇ। ਹੁਣ ਪ੍ਰੈਗਨੈਂਟ ਆ, ਡਾਕਟਰਾਂ ਨੇ ਦਵਾਈ ਥੋੜੀ ਘਟਾਤੀ ਆ, ਬੰਦ ਕਰਤੀ ਆ। ਹੁਣ ਐਵੇਂ ਹੀ ਉਦਾਸ ਹੋਈ ਫਿਰਦੀ ਆ ਇਹ, ਪਹਿਲਾਂ ਹੀ ਬਿਨਾਂ ਗੱਲ ਤੋਂ ਡਰੀ ਜਾਂਦੀ ਆ। ਮੈਂ ਡਾਕਟਰ ਨਾਲ ਤੇ ਖਾਲਸਾ ਬਾਈ ਫਤਿਹ। ਸਤਿ ਸ਼੍ਰੀ ਅਕਾਲ ਭੈਣੇ, ਠੀਕ ਠਾਕ ਹੋ ਭੈਣੇ? ਠੀਕ। ਇਹ ਸਾਡੇ ਸਾਰੇ ਟੈਂਪਰੇਰੀ ਵਾਰਡ ਦੇ ਮਰੀਜ਼ ਨੇ। ਸਤਿ ਸ਼੍ਰੀ ਅਕਾਲ ਜੀ। ਤੇ ਜਿਹੜੇ ਇੱਥੇ ਇਸ ਸ਼ੈੱਡ ਹੇਠ ਹੀ ਰਹਿੰਦੇ ਨੇ। ਹੁਣ ਸਾਡੀ ਕੋਸ਼ਿਸ਼ ਆ ਆਉਣ ਵਾਲੇ ਸਮੇਂ 'ਚ ਗਰਮੀਆਂ ਤੋਂ ਪਹਿਲਾਂ ਪਹਿਲਾਂ ਵੀ ਇਹ ਟੈਂਪਰੇਰੀ ਵਾਰਡ ਆ ਜਿਹੜੀ, ਇਹ ਅਸੀਂ ਪ੍ਰੋਪਰ ਜਿਹੜੀ ਗਾਡਰ ਵਾਲਿਆਂ ਦੀ ਛੱਤ ਪਾ ਕੇ ਨਾ ਵੀ ਇਹਨੂੰ ਤਿਆਰ ਕਰ ਦਈਏ, ਕਿਉਂਕਿ ਪਹਿਲਾਂ ਇਧਰਲੇ ਪਾਸੇ, ਸਤਿ ਸ਼੍ਰੀ ਅਕਾਲ ਭੈਣੇ, ਸਤਿ ਸ਼੍ਰੀ ਅਕਾਲ ਮਾਂ, ਇਧਰਲੇ ਪਾਸੇ ਬੰਦ ਆ ਉੱਪਰੋਂ, ਉਧਰੋਂ ਬੰਦ ਕੀਤਾ ਹੋਇਆ। ਮੱਝਾਂ ਸੀ ਸਾਡੀਆਂ ਇੱਥੇ, ਹੁਣ ਅਸੀਂ ਮੱਝਾਂ ਉਧਰ ਸ਼ਿਫਟ ਕਰਤੀਆਂ ਨਵੇਂ ਪਾਸੇ ਤੇ ਇਹ ਖਾਲੀ ਹੋ ਗਈ ਜਗ੍ਹਾ।
ਉਧਰ ਟਾਇਲ ਵੀ ਲਵਾ।
ਅੱਛਾ ਜੀ, ਅੱਛਾ, ਖੁੱਡੇ ਚਕਾ ਤੇ ਵਧੀਆ ਕੀਤਾ, ਬਹੁਤ ਵਧੀਆ ਕੀਤਾ। ਆ ਜਾਨਵਰ ਤਾਂ ਉਧਰ ਚਲੇ ਗਏ ਹੈ ਨਾ। ਸਤਿ ਸ਼੍ਰੀ ਅਕਾਲ ਭੈਣੇ, ਸਤਿ ਸ਼੍ਰੀ ਅਕਾਲ। ਠੀਕ ਠਾਕ ਹੋ ਭੈਣੇ? ਹੋਰ ਵੀ ਪੁੱਤਰਾ ਠੀਕ ਆ? ਹੂੰ, ਚਲੋ ਆ ਵਧੀਆ ਕੀਤਾ ਤੂੰ, ਜਗ੍ਹਾ ਖੁੱਲ ਗਈ ਹੁਣ, ਇੰਨੇ ਨਾਲ ਹੀ ਜਗ੍ਹਾ ਖੁੱਲ ਜਾਣੀ ਹੈ। ਧੰਨਵਾਦ ਅਵਤਾਰ ਸਿੰਘ ਜੀ। ਉਹ ਉੱਥੋਂ ਬੰਦ ਕਰਾ ਦਿਓ ਖਾਨਾ ਜਿਹਾ।
ਹਾਂਜੀ, ਉਹ ਬੰਦ।
ਤੇ ਇਸ ਟੈਂਪਰੇਰੀ ਵਾਰਡ ਦੇ ਵਿੱਚ ਵੀ ਸੌ ਦੇ ਕਰੀਬ ਮੈਂਬਰ ਸਾਡੇ ਰਹਿੰਦੇ ਨੇ। ਸੌ ਤੋਂ ਵੱਧ ਹੀ ਹੁੰਦੇ ਆ ਇੱਥੇ, ਘੱਟ ਨਹੀਂ ਹੁੰਦੇ। ਹਰ ਟਾਈਮ ਸੌ ਦੇ ਕਰੀਬ ਮਰੀਜ਼ ਇੱਥੇ ਐਡਮਿਟ ਰਹਿੰਦਾ ਹਰ ਟਾਈਮ ਹੀ। ਹਾਂਜੀ, ਮਿਲਦੇ ਆ ਮਾਂ, ਮਿਲਦੇ ਆ। ਇਹ ਸਾਡੇ ਸਪੈਸ਼ਲ ਬੱਚਿਆਂ ਦਾ ਸਕੂਲ ਆ। ਅੱਜ ਸੰਡੇ ਆ, ਅੱਜ ਸਕੂਲ ਬੰਦ ਆ, ਛੁੱਟੀ ਆ ਸਕੂਲ 'ਚ। ਤੇ ਇੱਥੇ ਸਾਰੇ ਨੀਰਜ, ਅਸ਼ੀਸ਼, ਪੰਡਤ ਹੁਣੀ ਸਾਰੇ ਇੱਥੇ ਪੜ੍ਹਦੇ ਨੇ ਬੱਚੇ। ਤੇ ਜਗ੍ਹਾ ਘੱਟ ਹੋਣ ਕਰਕੇ ਹੁਣ ਆ ਵੀ ਜਿਹੜਾ ਬਰਾਂਡਾ ਸੀਗਾ, ਇਹਦੇ 'ਚ ਵੀ ਅਸੀਂ ਬੈੱਡ ਲਾਏ ਹੋਏ ਆ ਤੇ ਮੂਹਰੇ ਤਰਪਾਲ ਪਾਈ ਹੋਈ ਹੈ, ਕਿਉਂਕਿ ਸਪੇਸ ਦੀ ਕਮੀ ਆ, ਜਗ੍ਹਾ ਥੋੜ੍ਹੀ ਆ ਤੇ ਮੈਂਬਰ ਵੱਧ ਜਾਂਦੇ ਸਾਡੇ ਕੋਲੇ। ਤੇ ਅੱਜ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੀਆਂ ਫਿਰ ਤੋਂ ਤੁਹਾਨੂੰ ਲੱਖ ਲੱਖ ਮੁਬਾਰਕਾਂ ਵਾ ਜੀ। ਤੇ ਅੱਜ ਐਤਵਾਰ ਦਾ ਵੀ ਦਿਨ ਸੀ, ਸਾਡੇ supneya da ghar ਵਿੱਚ ਤੁਹਾਨੂੰ ਅਸੀਂ ਸਾਰੇ ਚੱਕਰ ਲਵਾਇਆ, ਸਾਰੇ ਮੈਂਬਰਾਂ ਨਾਲ ਮਿਲਾਇਆ। ਅਰਦਾਸ ਕਰਿਓ ਸਾਰਿਆਂ ਦੀ ਤੰਦਰੁਸਤੀ ਲਈ, ਚੜ੍ਹਦੀ ਕਲਾ ਲਈ, ਸੱਚੇ ਪਾਤਸ਼ਾਹ ਸਰਬੱਤ ਦਾ ਭਲਾ ਕਰਨ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।